ਪੰਜਾਬ ਸਰਕਾਰ ਮੁਰਦਾਬਾਦ! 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 ਪੰਜਾਬ ਸਰਕਾਰ ਮੁਰਦਾਬਾਦ!
ਸਰ, ਮਸਲਾ ਇਹ ਹੈ ਕਿ ਅਸੀਂ ਅੱਜ ਅਤੇਪੁਰ ਦੇ ਪਿੰਡ ਦੇ ਵਿੱਚ ਆਏ ਹਾਂ। ਸਰ, ਇਹ ਸਾਡੀ ਹੈਗੀ ਐਲਪੀ ਗਰਾਊਂਡ ਹੈਗੀ ਆ, ਜਿਹੜਾ ਸਰ ਪੂਰਾ ਕੁੱਲ ਜੋ ਪੈਸੇ 15 ਲੱਖ ਰੁਪਇਆ ਆਇਆ ਹੋਇਆ ਔਰ ਇਸ ਦੇ ਇਲਾਵਾ ਨਰੇਗਾ ਜੋ ਸੈਕਟਰੀ ਹੈ, 7 ਲੱਖ ਰੁਪਇਆ ਆਉਣਾ ਜੋ ਪਾਇਆ ਹੋਇਆ। ਇਸ ਦੇ ਇਲਾਵਾ ਜੋ ਸ਼ਮਸ਼ਾਨ ਘਾਟ ਵਿੱਚ ਪੈਸਾ ਆਇਆ ਸੀ, ਮੱਤਿਆਂ ਦੇ ਵਿੱਚ ਲਿਖਿਆ ਵੈਰੀਫਿਕੇਸ਼ਨ ਲਈ 2 ਲੱਖ ਰੁਪਇਆ ਹੋਰ ਪਾਇਆ। ਟੋਟਲ ਸਰ ਇਸ ਜਗ੍ਹਾ ਤੇ 22-23 ਲੱਖ ਦਾ ਕੰਮ ਹੋਇਆ। ਸਾਡੇ ਕੋਲ ਮੱਤੇ ਸਬੂਤ ਪਿਆ, 22-23 ਲੱਖ ਰੁਪਇਆ ਲੱਗ ਚੁੱਕਿਆ। ਔਰ ਤੁਸੀਂ ਅੱਜ ਗਰਾਊਂਡ ਦੀ ਹਾਲਤ ਦੇਖ ਸਕਦੇ ਹੋ। ਸਿਰਫ ਇੰਜੀਨੀਅਰ ਦੀ ਰਿਪੋਰਟ ਆ, ਜੋ ਪ੍ਰਾਈਵੇਟ ਇੰਜੀਨੀਅਰ ਆ, ਉਹਨਾਂ ਨੇ ਸਾਰਾ ਡਿਟੇਲ ਕੱਢ ਕੇ ਦੇਖੀ ਕਿ 7 ਲੱਖ ਦੇ ਸਿਰਫ ਕਰੀਬ ਪੈਸਾ ਲੱਗਿਆ, ਇਸ ਤੋਂ ਜ਼ਿਆਦਾ ਪੈਸਾ ਨਹੀਂ ਲੱਗਿਆ। ਔਰ ਅੱਜ ਸਾਨੂੰ 6 ਮਹੀਨੇ ਹੋ ਗਿਆ ਸਰ, ਇਹਦੇ ਬੀਡੀਪੀਓ, ਡੀਡੀਪੀਓ, ਇਹਨਾਂ ਅਫਸਰਾਂ ਦੇ ਸਰ ਚੱਕਰ ਕੱਟਦੇ ਹੋਏ, ਇਹਨਾਂ ਨਾ ਕੋਈ ਸੋਲੂਸ਼ਨ ਕਰ ਰਹੇ, ਨਾ ਕੁਛ। ਅੱਜ ਵੀ ਜੋ ਕਿ ਐਸਡੀਓ ਸਾਹਿਬ ਆਏ, ਬੀਡੀਪੀਓ ਮੈਮ ਆਇਆ, ਫਿਰ ਵੀ ਇਹਨਾਂ ਨੇ ਕੋਈ ਸੋਲੂਸ਼ਨ ਨਹੀਂ ਦਿੱਤਾ। ਇਹੀ ਕਹਿ ਰਹੇ ਤੁਸੀਂ ਸਬੂਤ ਪੇਸ਼ ਕਰੋ, ਅਸੀਂ ਕਾਰਵਾਈ ਕਰਾਂਗੇ। ਫਿਰ ਆਏ ਨਾ ਸਬੂਤ ਵੀ ਦੇਖੋ ਹੁਣ ਕੀ ਕਰਦੇ ਨੇ। ਮਤਲਬ ਇਹ ਲਾਰੇ ਤੇ ਲਾਰੇ ਲਾਈ ਜਾਂਦੇ ਪਏ ਨੇ। ਉੱਪਰੋਂ ਤੁਹਾਡੇ ਸਾਹਮਣੇ ਤੁਸੀਂ ਦੇਖਿਆ ਮੈਡਮ ਨੇ ਕੁਛ ਜਵਾਬ ਨਹੀਂ, ਮੈਡਮ ਕਦੀ ਆਫਿਸ ਆ ਕੇ ਗੱਲ ਕਰ ਲਓ, ਜੋ ਵੀ ਕਰਨਾ। ਇਸ ਜਗ੍ਹਾ ਤੇ ਕੋਈ ਸੋਲੂਸ਼ਨ ਨਹੀਂ ਕੀਤਾ ਜਾ ਰਿਹਾ ਜੀ ਸਰ। ਔਰ ਸਰ ਅੱਗੇ ਗੱਲ ਕਰਨਗੇ ਧਰਮਿੰਦਰ ਜੀ।
ਅੱਜ ਮੌਕੇ ਕੀ ਦੱਸਿਆ ਤੁਹਾਨੂੰ ਉਹਨਾਂ ਨੇ?
ਸਰ, ਮੌਕੇ ਤੇ ਇਹੀ ਦੱਸਿਆ ਕਿ ਅਸੀਂ ਜੋ ਤੁਸੀਂ ਆਪਣੇ ਕਾਗਜ਼ ਦਿਓ। ਅਸੀਂ ਉਹਨਾਂ ਨੂੰ ਦੱਸਿਆ ਕਿ ਸਰ ਤੁਸੀਂ ਮੌਕੇ ਤੇ ਆਇਓ, ਜੇ ਕਾਗਜ਼ ਦੇਣ ਦੀ ਲੋੜ ਵੀ ਨਹੀਂ, ਤੁਸੀਂ ਇੱਕ ਨਜ਼ਰ ਮਾਰ ਲਓ, ਨਜ਼ਰ ਮਾਰ ਕੇ ਪਤਾ ਲੱਗ ਜਾਂਦਾ ਕਿ ਇਹ 27-28 ਲੱਖ ਦਾ ਕੰਮ ਹੈਗਾ ਜਾਂ ਨਹੀਂ ਹੈਗਾ। ਤੇ ਤੁਸੀਂ ਦੇਖ ਸਕਦੇ ਹੋ 27-28 ਲੱਖ ਦਾ ਕੀ ਕੰਮ ਹੈ ਸਰ, 7-8 ਲੱਖ ਦਾ ਕੰਮ ਹੈ, ਜਿਹਦੇ ਵਿੱਚ 27-28 ਲੱਖ ਇਹਨਾਂ ਦੱਸਤਾ ਕਿ 27-28 ਲੱਖ ਅਸੀਂ ਲਾਤਾ ਗਿਆ ਆ। ਸਰ, ਕਰਵਾਇਆ ਗਿਆ ਅਸ਼ਵਨੀ ਸੈਣੀ ਸੈਕਟਰੀ ਜੀ ਔਰ ਆਪਣੇ ਪਿੰਡ ਦੇ ਸਰਪੰਚ ਹੈਗੇ ਆ, ਜੋ ਕਿ ਨਰੇਗਾ ਸੈਕਟਰੀ ਜੀਆਰਐਸ ਜੋ ਰਜੇਸ਼ ਸੈਣੀ ਹੈ, ਇਹਨਾਂ ਦੇ ਵੱਲੋਂ ਜੋ ਕਿ ਕੰਮ ਕਰਵਾਏ ਗਏ ਆ। ਜੋ ਕਿ ਨਰੇਗਾ ਸੈਕਟਰੀ ਆ, ਉਹਨਾਂ ਨੇ ਸਾਨੂੰ ਆਪਣਾ ਰਿਕਾਰਡ ਪੇਸ਼ ਕਰਤਾ ਗਿਆ ਹੈ, ਠੀਕ ਹੈ, ਉਹਨਾਂ ਨੇ ਦਿਹਾੜੀਆਂ ਲਾਈਆਂ। ਸਰ, ਇੱਥੇ ਕਿ ਨਰੇਗਾ ਦੇ ਜੋ ਕਿ ਬੰਦੇ ਦਿਹਾੜੀ ਲੱਗੇ ਹੋਏ ਆ, ਉਹ ਸਾਨੂੰ ਵੀ ਪਤਾ ਜਿਹੜੇ ਬੰਦੇ ਲੱਗੇ ਪਿੰਡ ਦੇ, ਉਹਨਾਂ ਨੇ ਕੰਮ ਕੀਤਾ ਆ, ਔਰ ਜਿਹੜਾ ਨਹੀਂ ਕੀਤਾ ਫਿਰ ਵੀ ਮੱਤਿਆਂ ਦੇ ਵਿੱਚ ਸਰ ਆਲਰੇਡੀ ਜਿਹਨਾਂ ਦਿਹਾੜੀਆਂ ਲਾਈਆਂ, ਫਿਰ ਦੂਜੇ ਬੰਦਿਆਂ ਦੇ ਇੰਨੇ ਪੈਸੇ ਇਹਨਾਂ ਲਾਏ, ਇੰਨੇ ਪੈਸੇ ਇਹਨਾਂ ਲਾਏ, ਜਦ ਕਿ ਇੱਥੇ ਨਰੇਗਾ ਦੇ ਇਲਾਵਾ ਕਿਸੇ ਨੇ ਕੰਮ ਹੀ ਨਹੀਂ ਕੀਤਾ। ਬੇਨਜਾਇਜ਼ੀ ਲੋਕਾਂ ਦੇ ਨਾਂ ਲਿਖ ਕੇ 40,000 ਦੀਆਂ ਪੇਮੈਂਟਾਂ, 50,000 ਦੀਆਂ ਪੇਮੈਂਟਾਂ, ਕਿਸੇ ਦੇ 1-1 ਲੱਖ ਦੀ ਪੇਮੈਂਟ ਇਹਦੇ ਲੇਖੇ ਸਰ ਤੁਸੀਂ ਦੇਖ ਸਕਦੇ ਹੋ, 2,86,000 ਦਾ ਸਰ ਇੱਥੇ ਤੇ ਰੇਤਾ ਬਜਰੀ ਆਇਆ ਹੋਇਆ ਔਰ ਸਿਰਫ 500 ਫੁੱਟ ਦੀ ਸਾਰੀ ਦੀਵਾਰ ਆ। ਤੇ ਕੀ ਜੇ ਤੁਸੀਂ ਦੇਖਿਆ 2,76,000 ਦਾ ਰੇਤਾ ਬਜਰੀ, ਇੱਥੇ ਸਰ 2-2 ਫੁੱਟ ਦੇ ਢੇਰ ਲੱਗ ਜਾਂਦੇ ਨੇ ਗਰਾਊਂਡ ਦੇ ਵਿੱਚ, ਜਿੰਨਾ ਤੇ ਮਟੀਰੀਅਲ ਆ ਚੁੱਕਿਆ। ਸਰ ਮੰਗ ਕਰਿਆ ਪ੍ਰਸ਼ਾਸਨ ਇਸ ਚੀਜ਼ ਦੇ ਉੱਤੇ ਮਤਲਬ ਕਾਰਵਾਈ ਕਰੇ, ਜਲਦੀ ਤੋਂ ਜਲਦੀ ਦੇਖੇ ਕਿੰਨਾ ਪੈਸਾ ਲੱਗਿਆ ਔਰ ਦੋਸ਼ੀਆਂ ਨੂੰ ਸਰ, ਦੋਸ਼ੀਆਂ ਨੇ ਕੀ ਕਰਨਾ ਸਰ? ਦੋਸ਼ੀ ਨਾਲ ਹੋ ਕੇ ਹੱਸ ਹੱਸ ਕੇ ਗੱਲ ਕਰਿਆ ਕਿ ਤੁਸੀਂ ਕਰ ਲਓ ਜੋ ਕਰਨਾ, ਸਾਡਾ ਕਿਹੜਾ ਕੋਈ ਵਿਗਾੜ ਨਹੀਂ ਸਕਦਾ। ਮੈਂ ਤਾਂ ਚਾਹੁੰਦਾ ਕਿ ਇਹੋ ਜਿਹੇ ਬੰਦੇ ਸਰ ਸਸਪੈਂਡ ਕੀਤੇ ਜਾਣ। ਇਹਨਾਂ ਬੰਦਿਆਂ ਨੂੰ ਰੱਖ ਕੇ ਕੀ ਫਾਇਦਾ? ਅੱਜ ਵੀ ਪੈਸੇ ਖਾਦੇ, ਕੱਲ੍ਹ ਵੀ ਖਾਣਗੇ। ਜਦ ਕਿ ਜੋ ਵੀ ਇਹ ਪੈਸਾ ਆਇਆ ਸਰਕਾਰ ਦਾ ਪਿੰਡ ਦੇ ਲਈ ਹੈ, ਪਿੰਡ ਦੇ ਵਿੱਚ ਯੂਜ਼ ਹੋਵੇ, ਨਾ ਕਿ ਲੋਕਾਂ ਦੇ ਘਰ ਵਿੱਚ ਜਾਵੇ, ਉਹਨਾਂ ਦੇ ਅਕਾਊਂਟਾਂ ਵਿੱਚ ਜਾਣ। ਪਿੰਡ ਦੇ ਲਈ ਪੈਸਾ, ਪਿੰਡ ਦੇ ਲਈ ਯੂਜ਼ ਕਰੋ। ਇਹ ਗਲੀਆਂ ਤੁਸੀਂ ਦੇਖ ਸਕਦੇ ਹੋ, ਸਾਰਾ ਕੁਝ ਦੇਖ ਸਕਦੇ ਹੋ ਤੁਸੀਂ। ਗਰਾਊਂਡ ਦਾ ਤੁਸੀਂ ਦੇਖੋ, ਗਰਾਊਂਡ ਦੇ ਵਿੱਚ ਕੀ ਹੈ? ਕੁਝ ਵੀ ਨਹੀਂ ਹੈਗਾ ਇਹਦੇ ਵਿੱਚ। ਸਾਨੂੰ ਅੱਜ 5 ਮਹੀਨੇ ਹੋ ਗਏ ਸਾਨੂੰ ਖਪਦੇ ਸਰ।
ਮੈਂ ਧਰਮਿੰਦਰ ਕੁਮਾਰ ਸਨ ਆਫ ਸੇਠ ਰੂਪ ਲਾਲ। ਮੈਂ 2019 ਦੇ ਵਿੱਚ ਪੰਚਾਇਤ ਮੈਂਬਰ ਚੁਣਿਆ ਗਿਆ ਸੀ, ਜੋ ਕਿ ਸਾਡੇ ਪਿੰਡ ਦੇ ਪੰਜ ਮੈਂਬਰ ਚੁਣੇ ਗਏ ਸੀ, ਦੋ ਆਊਟ ਆਫ ਆਪਣੇ ਦੂਜੀ ਪੰਚਾਇਤ ਦੇ ਸੀ, ਉਹ ਤਿੰਨ ਮੈਂਬਰ ਔਰ ਇੱਕ ਸਰਪੰਚ ਦਾ ਕੋਰਮ ਬਣਾਇਆ ਗਿਆ ਸੀ। ਉਸ ਤੋਂ ਬਾਅਦ ਸਰਪੰਚ ਨਾਲ ਸਟਾਰਟਿੰਗ ਜੇ ਪੰਚਾਇਤ ਬਣੀ ਹੈ, ਕਾਰਵਾਈ ਵਾਸਤੇ ਇੱਕ ਦੋ ਵਾਰੀ ਸਾਡੇ ਕੋਲ ਸਾਈਨ ਕਰਾਏ ਨੇ ਜੀ। ਉਸ ਤੋਂ ਬਾਅਦ ਇਹਨੇ ਤਿੰਨਾਂ ਮੈਂਬਰਾਂ ਵਿੱਚੋਂ ਦੋਵਾਂ ਨੂੰ ਬਿਲਕੁਲ ਨਹੀਂ ਪੁੱਛਿਆ ਹੈਗਾ ਜੀ, ਤੇ ਇੱਕ ਮੈਂਬਰ ਦੇ ਸਾਈਨ ਤੇ ਆਪਣੇ ਸਾਈਨ, ਸਾਡੇ ਜਾਅਲੀ ਸਾਈਨ ਕਰਕੇ ਪੈਸੇ ਕਢਾਉਂਦੇ ਗਏ ਜੀ। ਜਦੋਂ ਵੀ ਅਸੀਂ ਸਰਪੰਚ ਨੂੰ ਪੁੱਛਦੇ, ਸਰਪੰਚ ਸਾਹਿਬ ਪਿੰਡ ਦਾ ਕੰਮ ਲਾਓ, ਇਹੀ ਗੱਲ ਕਹਿੰਦਾ ਵੀ ਗ੍ਰਾਂਟ ਨਹੀਂ ਆਈ, ਪੈਸੇ ਨਹੀਂ ਹੈਗੇ, ਪੈਸੇ ਨਹੀਂ ਹੈਗੇ। ਉਹ ਜਦੋਂ ਰਾਹੁਲ ਕੁਮਾਰ ਨੇ ਆਰਟੀਆਈ ਪਾਈ ਆ, ਉਹਦੇ ਵਿੱਚ ਸਾਨੂੰ ਪਤਾ ਲੱਗਿਆ ਵੀ 43 ਲੱਖ ਦੇ ਕਰੀਬ ਪੰਚਾਇਤ ਦਾ ਪੈਸਾ ਆਇਆ ਜੀ। ਉਹ ਸਾਡੇ ਜਾਅਲੀ ਸਾਈਨ ਕਰਕੇ ਇਹਨਾਂ ਮਤੇ ਪਾ ਕੇ ਬੈਂਕ ਦੇ ਵਿੱਚ ਦੇ ਕੇ ਜੋ ਪੈਸੇ ਕਢਾਏ ਹੋਏ ਨੇ ਜੀ।
ਕੌਣ ਜਾਅਲੀ ਸਾਈਨ ਕੌਣ ਕਰਾਉਂਦਾ?
ਜਾਅਲੀ ਸਾਈਨ ਆਪੇ ਕੀਤੇ ਸਰਪੰਚ ਸਾਹਿਬ ਨੇ ਜਾਂ ਸੈਕਟਰੀ ਨੇ, ਦਾ ਤਿੰਨਾਂ ਕੰਮ ਹੈਗਾ ਜੀ।
ਤੇ ਅੱਜ ਮੌਕੇ ਤੇ ਬੀਡੀਓ ਆਈ?
ਮੌਕੇ ਬੀਡੀਓ ਕਹਿੰਦੀ ਕੁਝ ਨਹੀਂ ਹੋਣਾ ਹੁਣ ਜੀ, ਜੋ ਹੋਣਾ ਹੀ ਹੋ ਗਿਆ ਜੀ। ਉਹ ਲੰਘ ਗਿਆ ਟਾਈਮ ਜੀ, ਉਹ ਸਾਈਨਾਂ ਕੁਝ ਨਹੀਂ ਹੋ ਸਕਦਾ, ਪਹਿਲਾਂ ਤੁਸੀਂ ਕਿੱਥੇ ਜੀ?
ਅੱਜ ਦਾ ਕੀ ਮਸਲਾ ਸੀਗਾ, ਗਰਾਊਂਡ ਦਾ ਮਸਲਾ ਸੀ?
ਅੱਜ ਗਰਾਊਂਡ ਦਾ ਮਸਲਾ ਵੀ ਇੱਥੇ ਲੱਖਾਂ ਹਿਸਾਬ ਨਾਲ ਘਪਲਾਬਾਜ਼ੀ ਹੋਈ ਪਈ ਹੈ ਜੀ। ਆ ਤੁਸੀਂ ਤੇ ਝੂਲਿਆਂ ਪਾਸੇ ਮਾਰੋ ਜੀ, 4 ਲੱਖ ਦੇ ਕਹਿੰਦੇ ਝੂਲੇ ਹੈਗੇ ਨੇ ਜੀ, ਜਦ ਕਿ ਝੂਲੇ ਵੈਲਡਿੰਗ ਕਰਾ ਕੇ ਬਣਾਏ ਹੋਏ ਨੇ। 3,86,000 ਦਾ ਬਿੱਲ ਕਿਸੇ ਫਰਮ ਦਾ ਹੈਗਾ ਜੀ। ਉਹ ਝੂਲਿਆਂ 4 ਲੱਖ, 3,86,000 ਸਿੱਧਾ ਤਾਂ ਖਾ ਗਏ ਨੇ, ਨਾ ਹੀ ਉਹਦਾ ਕੋਈ ਬਿੱਲ ਹੈਗਾ ਇਹਨਾਂ ਕੋਲੋਂ ਜੀ। ਜੇ ਸਾਨੂੰ ਬਿੱਲ ਦੱਸ ਦੇਣ ਵੀ ਇਹ ਝੂਲਿਆਂ ਬਿੱਲ ਹੈਗਾ ਜੀ। ਉਹ ਸੈਕਟਰੀ ਨਾਲ ਗੱਲ ਕੀਤੀ ਗਈ, ਉਹ ਕਹਿੰਦਾ ਜਿਮ ਵਾਲੇ ਝੂਲੇ, ਤੁਹਾਨੂੰ ਕੀ ਪਤਾ ਜਿਮ ਵਾਲੇ ਝੂਲੇ ਹੈਗੇ ਨਾ। ਦੱਸੋ, ਇਦਾਂ ਜਿਮ ਝੂਲੇ 50,000 ਤੋਂ ਉੱਤੇ ਝੂਲੇ ਨਹੀਂ ਹੈਗੇ ਜੀ।
ਕੀ ਮੰਗ ਕਰੋਗੇ?
ਮੰਗ ਇਹ ਕਰਦੇ ਜੀ, ਸਾਰਾ ਮਹਿਕਮਾ ਰਲਿਆ ਜੀ, ਮੰਗ ਸਾਡੀ ਸੁਣਵਾਈ ਕੁਝ ਨਹੀਂ ਹੋ ਰਹੀ ਜੀ।
ਕੀ ਅਪੀਲ ਕਰੋਗੇ?
ਅਪੀਲ ਇਹ ਹੈ ਵੀ ਜੋ ਵੀ ਆ ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ ਤੇ ਜੀ, ਦੋਸ਼ੀਆਂ ਤੇ ਜੀ।
ਵਸਨੀਕ ਹੈ ਰਾਹੁਲ, ਉਹਨੇ ਕੋਈ ਸ਼ਿਕਾਇਤ ਕੀਤੀ ਸੀ ਕਿ ਪੰਚਾਇਤ ਨੇ ਜਿਹੜਾ ਕੋਈ ਸਟੇਡੀਅਮ ਦਾ ਕੋਈ ਕੰਮ ਕਰਾਇਆ, ਉਹਦਾ ਕਹਿਣਾ ਸੀਗਾ ਵੀ ਕੋਈ ਕੰਮ ਨਹੀਂ ਹੋਇਆ। ਇਸ ਕਰਕੇ ਅਸੀਂ ਥੋੜ੍ਹਾ ਵਿਜ਼ਿਟ ਕੀਤਾ ਕਿ ਵਾਕਈ ਇਹਦੀ ਸ਼ਿਕਾਇਤ ਠੀਕ ਹੈ ਕਿ ਨਹੀਂ ਠੀਕ ਹੈ। ਇਹਨੇ ਕਿਹਾ ਕਿ ਕੋਈ ਗੱਲਬਾਤ ਨਹੀਂ ਹੋਈ ਜਾਂ ਇਸ ਤਰ੍ਹਾਂ ਨਹੀਂ ਹੋਇਆ, ਇਸ ਕਰਕੇ ਆ ਇੱਕ ਵਿਜ਼ਿਟ ਕੀਤਾ। ਉਸ ਤੋਂ ਬਾਅਦ ਦੇਖੋ, ਤਾਂ ਇਹਨੂੰ ਅਸੀਂ ਵਿਜ਼ਿਟ ਕਰ ਲਿਆ ਤੇ ਜੋ ਵੀ ਟੈਕਨੀਕਲੀ ਇਹਨੂੰ ਦੇਖਿਆ ਜਾਏਗਾ ਕਿ ਐਸਟੀਮੇਟ ਦੇ ਮੁਤਾਬਕ ਇਹਦਾ ਕੰਮ ਹੋਇਆ, ਉਸ ਤੋਂ ਬਾਅਦ ਦੇਖਿਆ।